ਇਹ ਜੌਆਂ ਦੀ ਕਿਸਮ ਚੋਂ ਐਕਚੁਅਲੀ ਕਣਕ ਇਹ।
ਠੀਕ ਹੈ।
ਇਹਦੇ ਉੱਪਰ ਲੇਅਰਾਂ ਹੁੰਦੀਆਂ, ਤਿੰਨ ਛਿਲਕੇ ਹੁੰਦੇ, ਜਿਵੇਂ ਆ ਤੁਸੀਂ ਛਿਲਕਾ ਇੱਥੇ ਮਿਲ ਵੀ ਜਾਊਗਾ ਤੁਹਾਨੂੰ ਇਹਦੀ।
ਹੂੰ ਹਾਂ, ਲੇਅਰ ਹੈਗੀ ਇਹ।
ਹਾਂ, ਇਹਦੇ
ਰੁਪਏ ਦਾ ਮੇਨ ਪ੍ਰੋਡਕਟ ਜਿਹੜਾ ਤੁਹਾਨੂੰ ਦੱਸ ਦਿੰਦੇ ਆ ਬਾਈ, ਇਹ ਅਮਰੂਦ ਆ ਬਾਈ। ਇਹ ਹੈਗੀ ਆਰਗੈਨਿਕ ਅਮਰੂਦ, ਹਿਸਾਰ ਸਫੈਦਾ ਵੈਰਾਈਟੀ ਆ। ਅੱਧੇ ਬਾਈਆਂ ਨੂੰ ਮੈਂ ਦੱਸ ਦਿੰਦਾ, ਵਿੱਚ ਕਮੈਂਟ ਕਰੀ ਜਾਂਦੇ ਸੀ, ਕਹਿੰਦਾ ਕਿ ਸਫੈਦਾ ਪਾਣੀ ਕਿਵੇਂ ਬਚਾ ਲੂਗਾ। ਤੇ ਬਾਈ ਸਫੈਦਾ ਇਹਦੀ ਵੈਰਾਈਟੀ ਆ ਨਾ ਬਾਈ, ਹਿਸਾਰ ਸਫੈਦਾ।
ਹਿਸਾਰ ਸਫੈਦਾ, ਹਾਂ।
ਤੇ ਬਾਈ ਜਿਹਨੇ ਇਹ ਖਾ ਲਿਆ ਕਿਰਾ ਅਮਰੂਦ, ਉਹ ਹੋਰ ਕੋਈ ਅਮਰੂਦ ਨਾ ਖਾਊਗਾ, ਗਾਰੰਟੀ ਆ। ਤੇ ਬਾਈ ਗੁਰਪ੍ਰੀਤ, ਅੱਜ ਆਪਾਂ ਕੀ ਕੀ ਲੈ ਕੇ ਆਏ ਆ ਬਾਈ ਬਠਿੰਡੇ?
ਇਹ ਅਮਰੂਦ ਤੋਂ ਬਿਨਾ ਬਈ ਆਪਾਂ ਜਿਵੇਂ ਖਪਲੀ ਕਣਕ ਦੇ ਬਿਸਕੁਟ ਲੈ ਕੇ ਆਏ ਆਪਾਂ।
ਠੀਕ ਆ। ਕਿਹੜੀ ਕਣਕ ਬਾਈ?
ਹਾਂ, ਇਹ ਖਪਲੀ।
ਇਹਦਾ ਕੀ ਮਤਲਬ ਬਾਈ?
ਇਹ ਨਾ ਦੇਸੀ ਵੈਰਾਈਟੀ ਹੁੰਦੀ ਹੈ ਇਹ ਕਣਕ ਦੀ ਆਪਣੀ।
ਹੂੰ
ਖਪਲੀ, ਸੋਨਾ ਮੋਤੀ, ਬਾਂਸੀ ਗੋਲਡ, ਇਹ ਪੁਰਾਣੀਆਂ ਵੈਰਾਈਟੀਆਂ ਆਪਣੀਆਂ, ਬਹੁਤ ਪੁਰਾਣੀਆਂ ਐਂਸ਼ੀਅੰਟ ਵੈਰਾਈਟੀਆਂ।
ਹੂੰ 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 ਹੂੰ
ਇਹਦੇ ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਹੁੰਦੀ ਆ।
ਓਕੇ।
ਇਹਦਾ ਗਲਾਈਸੈਮਿਕ ਇੰਡੈਕਸ ਘੱਟ ਹੁੰਦਾ ਹੈ, ਇਹਦਾ ਚ ਇਹਦਾ ਗਲੂਟਨ ਬਹੁਤ ਘੱਟ ਹੁੰਦਾ ਇਹਦੇ ਚ, ਸਟਿੱਕੀ ਨਹੀਂ ਹੁੰਦੀ, ਸ਼ੂਗਰ ਵਾਸਤੇ ਵਧੀਆ।
ਹੂੰ ਹੂੰ ਓਕੇ।
ਆ ਅਸੀਂ ਕਣਕ ਵੀ ਇਹਦੇ ਕਰਕੇ ਨਾਲ ਲੈ ਕੇ ਆਏ ਆ।
ਅੱਛਾ, ਇਹ ਵੱਜਦੀ ਹੈ।
ਹਾਂ, ਇਹ ਨਾ ਇਹ ਜੌਆਂ ਦੀ ਕਿਸਮ ਚੋਂ ਐਕਚੁਅਲੀ ਕਣਕ ਇਹ।
ਠੀਕ ਹੈ।
ਇਹਦੇ ਉੱਪਰ ਲੇਅਰਾਂ ਹੁੰਦੀਆਂ, ਤਿੰਨ ਛਿਲਕੇ ਹੁੰਦੇ, ਜਿਵੇਂ ਆ ਤੁਸੀਂ ਛਿਲਕਾ ਇੱਥੇ ਮਿਲ ਵੀ ਜਾਊਗਾ ਤੁਹਾਨੂੰ।
ਹੂੰ
ਹਾਂ, ਇਹਦੀ ਹਾਂ, ਇਹਦੇ ਇਹਦੀ ਮਸ਼ੀਨ ਆਉਂਦੀ ਹੈ ਸਪੈਸ਼ਲ, ਉਹਦੇ ਵਿੱਚ ਦੀ ਕੱਢਣਾ ਪੈਂਦਾ ਇਹਨੂੰ ਤਿੰਨ ਵਾਰੀ, ਫਿਰ ਉਹ ਲੇਅਰਾਂ ਲੈਂਦੀਆਂ ਨੇ, ਉੱਪਰ ਛਿਲਕਾ ਲੈਂਦਾ, ਫਿਰ ਇਹ ਖਾਣ ਯੋਗ ਬਣਦੀ ਆ।
ਹਾਂ, ਲੇਅਰ ਹੈਗੀ ਇਹ। ਹੂੰ ਹੂੰ ਓਕੇ।
ਆਹ ਇਹਦਾ ਆਟਾ ਇਹਦਾ, ਹਾਂ, ਆਹ ਇਹ ਆਟਾ, ਹਾਂ।
ਅੱਛਾ ਅੱਛਾ, ਆਟਾ। ਠੀਕ ਹੈ। ਇਹ ਬਾਈ ਫਿਰ ਤੁਸੀਂ ਹੂੰ ਹੂੰ
ਤੇ ਇਹ ਤੁਸੀਂ ਸਰਚ ਕਰੋਗੇ ਨਾ ਆਨਲਾਈਨ ਖਪਲੀ ਦਾ ਆਟਾ, ਦੋ ਸੌ ਰੁਪਏ ਕਿਲੋ ਤੁਹਾਨੂੰ ਮਿਲੂਗਾ।
ਖਬਲੀ ਦਾ ਆਟਾ।
ਹਾਂ, ਦੋ ਸੌ ਰੁਪਏ ਕਿਲੋ।
ਠੀਕ ਆ। ਇਹਦਾ ਬਾਈ ਫਿਰ ਇਹ ਤੁਸੀਂ ਕਿੱਥੋਂ ਕਿ ਆਪ ਕਰਦੇ ਹੋ ਪ੍ਰੋਡਕਟ?
ਇਹ ਆਪਾਂ ਪਹਿਲਾਂ ਆਪ ਵੀ ਕੀਤੀ ਸੀਗੀ, ਉਹ ਖਤਮ ਹੋ ਗਈ ਸੀ, ਹੁਣ ਆਪਾਂ ਮੰਗਵਾਈ ਹੈ ਇਹ ਆਰਗੈਨਿਕ ਗੁਜਰਾਤ ਤੋਂ, ਗੁਜਰਾਤ ਤੋਂ।
ਇਹ ਕਿੱਥੋਂ ਮੰਗਵਾਉਂਦੇ ਹੁੰਦੇ ਹੋ ਬਾਈ? ਗੁਜਰਾਤ ਤੋਂ, ਯਾਨੀ ਕਿ ਬਿਨਾਂ ਰੇ ਸਪਰੇ ਵਾਲੀ ਹੈ,
ਹਾਂ ਬਿਲਕੁਲ। ਇਹ ਇਹ ਕੈਮੀਕਲ ਪੈਂਦੇ ਨਹੀਂ ਇਹ 'ਚ, ਤੁਸੀਂ ਕੈਮੀਕਲ ਪਾ ਦੋਗੇ ਤਾਂ ਇਹ ਖਰਾਬ ਹੋ ਜੂਗੀ।
ਪੈਂਦੇ ਨਹੀਂ ਇਹ 'ਚ। ਹੂੰ ਅੱਛਾ, ਇਹ ਹੋਣੀ ਨਹੀਂ।
ਹਾਂ, ਕੀੜਾ ਇਹਨੂੰ ਨਹੀਂ ਲੱਗਦਾ ਕਿਉਂਕਿ ਇਹਦੇ ਉੱਪਰ ਛਿਲਕੇ ਆ, ਤਿੰਨ ਲੇਅਰਾਂ ਇਹਦੇ ਉੱਪਰ, ਖਾ ਹੀ ਨਹੀਂ ਸਕਦਾ ਕੀੜਾ ਨੂੰ।
ਹੂੰ ਇਹਨੂੰ ਖਾ ਹੀ ਨਹੀਂ ਸਕਦਾ। ਠੀਕ ਆ। ਅੱਗੇ ਬਾਈ ਆਪਾਂ ਕੀ ਲੈ ਕੇ ਆਏ ਹੋਰ ਵੈਰਾਈਟੀ?
ਹੂੰ ਹੋਰ ਆਪਣਾ ਟੀ ਮਸਾਲਾ, ਇਹ ਪਹਿਲਾਂ ਵੀ ਹੁੰਦਾ ਹੀ ਆਪਣੇ ਕੋਲੇ, ਇਹਦਾ ਬਹੁਤ ਰਿਸਪੌਂਸ ਆਪਣੇ ਕੋਲੇ।
ਹਾਂ, ਇਹ ਚਾਹ ਵਾਲਾ ਮਸਾਲਾ ਹੁੰਦਾ ਬਾਈ, ਬਹੁਤ ਵਧੀਆ ਚੀਜ਼ ਆ ਬਾਈ। ਤੇ ਬਾਕੀ ਐਡਰੈਸ ਬਾਈ ਦਾ ਥੱਲੇ ਆਪਾਂ ਫਲੈਸ਼ ਕਰ ਲਾਂਗੇ, ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ ਬਾਈ?
ਹੂੰ ਹਾਂ ਹਾਂ, ਆਨਲਾਈਨ ਆਪਣੇ ਜਾਂਦੇ ਆਰਡਰ ਸਾਰੇ ਬਹੁਤ।
ਆਨਲਾਈਨ ਵੀ ਜਾਂਦੇ ਆ ਬਾਈ ਆਰਡਰ।
ਹਾਂ, ਇਹ ਐਸ ਪਰੀ ਬਣਾਇਆ ਸੀ ਐਸਿਡ ਰਿਲੀਫ ਚੂਰਨ, ਇਹਦਾ ਵੀ ਬਹੁਤ ਵਧੀਆ ਰਿਸਪੌਂਸ ਹੈ।
ਠੀਕ ਆ। ਲਓ ਵੀ ਜਿਹੜਾ ਕਹਿੰਦੇ ਆ ਤੇਜ਼ਾਬ ਬਣ ਗਿਆ ਆਪਣੇ ਹਨਾ, ਪੇਟ ਫੁੱਲਿਆ ਫੁੱਲਿਆ ਰਹਿੰਦਾ ਹੈਗਾ, ਉਹਦੇ ਵਾਸਤੇ ਬਾਈ ਬੈਸਟ ਕੁਆਲਿਟੀ ਚ।
ਹਾਂ
ਵੱਡੀ ਗੱਲ ਆ ਵੀ ਆਰਗੈਨਿਕ ਹਨਾ।
ਬਿਲਕੁਲ, ਇਹ 'ਚ ਸਾਰੀਆਂ ਚੀਜ਼ਾਂ ਦੇਸੀ ਹਰਬ।
ਹਾਂ, ਸਾਰੀ ਚੀਜ਼ ਹੀ ਤੁਹਾਨੂੰ ਆਰਗੈਨਿਕ ਮਿਲਣੀ ਆ, ਦੇਸੀ ਹਰਬਲ ਸਾਰੀਆਂ ਚੀਜ਼ਾਂ ਦੇਸੀ ਆ, ਮੇਨ ਆਰਗੈਨਿਕ ਦਾ ਜੀ।
ਹਾਂ, ਆਪਾਂ ਜਿੰਨੀਆਂ ਵੀ ਚੀਜ਼ਾਂ ਬਣਾਉਣੇ ਆ ਸਾਰੀਆਂ ਦੇਸੀ, ਕਿਉਂਕਿ ਦੇਸੀ ਆਪਣਾ ਆਰਗੈਨਿਕ ਖਾਓ ਆਪਣਾ ਮੋਟੋ ਵੀ ਬਣਾਇਆ ਹੋਇਆ। ਤੇ ਇਹ ਮਤਲਬ ਆਰਗੈਨਿਕ ਦੇ ਵਿੱਚ ਆਪਾਂ ਦੇਸੀ, ਜਿੰਨਾ ਆਪਾਂ ਜ਼ਿਆਦਾ ਦੇਸੀ ਵੈਰਾਈਟੀ ਵਾਲੇ ਪਾਸੇ ਜਾਵਾਂਗੇ ਉਨੀ ਕਾਮਯਾਬ ਹੋਵਾਂਗੇ ਆਪਾਂ, ਕਿਉਂਕਿ ਨੇਟਿਵ ਕ੍ਰੌਪ ਹੁੰਦੀਆਂ ਆਪਣੀਆਂ ਨਾ।
ਠੀਕ ਹੈ ਜੀ। ਹੂੰ ਓਕੇ। ਹੂੰ ਹੂੰ
ਇਹ ਜਿਵੇਂ ਮੰਜਨ ਹੈ, ਇਹ ਵੀ ਸਾਰੀਆਂ ਦੇਸੀ ਜੜੀਆਂ ਬੂਟੀਆਂ ਪਾ ਕੇ, ਇਹ 'ਚ ਠਿੱਕਰੀ ਨਸਾਦਰ ਤੇ ਫਟਕੜੀ ਆਪਾਂ ਰੋਸਟ ਕਰਕੇ ਪਾਉਣੇ ਆ।
ਅੱਛਾ, ਹਰਬਲ ਮੰਜਨ ਆ ਗਿਆ। ਹੂੰ
ਫਿਰ ਇਹ 'ਚ ਕਾਲੀ ਨਮਕ, ਜੀਰਾ, ਅਜਵਾਇਣ ਤੇ ਸੇਂਧਾ ਨਮਕ।
ਹੂੰ ਇਹ ਬਾਈ ਦੰਦ ਦੁੰਦ ਹਨਾ, ਵੈਸੇ ਵੀ ਦਰਦ ਜੜਾਂ ਮੈਨੂੰ ਲੱਗਦਾ ਇਹ ਯੂਜ਼ ਕਰਨਾ ਹੁਣ ਦੁਖਣੀ ਹੀ ਨਹੀਂ ਜੜਾਂ, ਖਰਾਬ ਹੀ ਨਹੀਂ ਹੁੰਦਾ ਹਨਾ ਬਾਈ, ਕੀੜਾ ਕੂੜਾ ਬਹੁਤ ਬੈਸਟ ਆ ਬਾਈ ਇਹ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ, ਮਸੂੜਿਆਂ ਵਾਸਤੇ ਬਹੁਤ ਹੈਲਦੀ ਹੈ ਜੀ ਬਹੁਤ। ਹੂੰ ਹਾਂ, ਫਿਰ ਆ ਦਹੀਂ ਮਸਾਲਾ ਬਣਾਉਣੇ ਆਪਾਂ, ਇਹ ਵੀ ਆਪਾਂ ਆਪ ਹੀ ਬਣਾਉਣੇ ਆ ਸਾਰਾ ਆਪ।
ਠੀਕ ਆ, ਮੰਜਣ ਆ ਗਿਆ ਤੇ ਠੀਕ ਆ ਬਾਈ।
ਜਿਹੜੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਬਣਾਉਣੇ ਆਪਾਂ।
ਹੂੰ ਠੀਕ ਹੈ ਬਾਈ, ਠੀਕ ਹੈ। ਇਹ ਵੀ ਬਾਈ ਆਰਗੈਨਿਕ ਹੀ ਹੈ ਘਰੇ।
ਹਾਂ, ਆ ਇਹਦੇ ਬਾਰੇ ਮੈਂ ਸਪੈਸ਼ਲ ਦੱਸਣਾ, ਇਹ ਮੋਰਿੰਗਾ ਪਾਊਡਰ ਹੈ, ਸੁਹਿੰਜਨ ਪਾਊਡਰ ਕਹਿ ਦਿੰਦੇ ਇਹਨੂੰ।
ਆ ਬਾਈ ਕੀ ਚੀਜ਼ ਹੈ ਹਰੀ? ਹੂੰ, ਸਹੰਜਣ ਦਾ ਪਾਊਡਰ, ਪੱਤਿਆਂ ਦਾ ਇਹ ਸਿਸਟਮ।
ਹਾਂ, ਪੱਤਿਆਂ ਦਾ ਪਾਊਡਰ ਹੈ ਇਹ।
ਹੂੰ,
ਇਹ ਇਹਨੂੰ ਸੁਪਰ ਫੂਡ ਕਹਿੰਦੇ ਆ, ਸੁਪਰ ਫੂਡ ਕਹਿੰਦੇ ਆ।
ਸੁਪਰ ਫੂਡ। ਇਹਦਾ ਬਾਈ ਕੀ ਹੈਗਾ?
ਆਪਣੇ ਨਾਰਥ ਦੇ ਵਿੱਚ ਇਹਦੇ ਥੋੜਾ ਜਿਹਾ ਘੱਟ ਯੂਜ਼ ਕਰਦੇ ਆ ਲੋਕ, ਸਾਊਥ ਦੇ ਵਿੱਚ ਕਿ ਇੰਨੀ ਕੁ ਇਹਦੀ ਕੰਜ਼ੰਪਸ਼ਨ ਹੈ, ਉਹਦੇ ਪੱਤਿਆਂ ਦੇ ਪਰੌਠੇ ਬਣਾਉਂਦੇ ਆ, ਉਹ ਸਬਜ਼ੀ ਦੇ ਵਿੱਚ ਪਾਉਂਦੇ ਆ, ਤੇ ਇਹਦੀਆਂ ਫਲੀਆਂ ਦਾ ਅਚਾਰ ਵੀ ਪੈਂਦਾ, ਫਲੀਆਂ ਦੀ ਸਬਜ਼ੀ ਵੀ ਬਣਦੀ ਹੈ।
ਹੂੰ ਹੂੰ ਸੋਹੰਜਣਾ ਦਾ। ਹੂੰ ਹੂੰ ਬੈਨੀਫਿਟ ਦੀ ਗੱਲ ਕਰਕੇ ਬਾਈ ਕੀ ਅਗਰ ਭੇਜ ਜਾਂਦੇ?
ਬੈਨੀਫਿਟ ਇਹਦੇ ਚ ਬਈ ਕੈਲਸ਼ੀਅਮ ਤੇ ਆਇਰਨ ਬਹੁਤ ਜ਼ਿਆਦਾ ਹੁੰਦਾ, ਪੇਟ ਵਾਸਤੇ ਵਧੀਆ, ਆਪਣੇ ਫੈਟ ਵਾਸਤੇ ਵਧੀਆ, ਫੈਟ ਲਾਸ ਵਾਸਤੇ ਤੇ ਬੋਨ ਹੈਲਥ ਵਾਸਤੇ ਬਹੁਤ ਵਧੀਆ ਹੈ।
ਹੂੰ, ਕੈਲਸ਼ੀਅਮ ਜ਼ਿਆਦਾ ਮਾਤਰਾ। ਓਕੇ, ਪ੍ਰਾਈਸ ਦੀ ਗੱਲ ਕਰਕੇ ਬਾਈ ਇਹ ਕਿੰਨੇ ਕੁ?
ਇਹ ਨੱਬੇ ਰੁਪਏ ਦਾ ਰੱਖਿਆ ਹੋਇਆ ਆਪਾਂ।
ਸਿਰਫ ਹੀ ਲਾ ਵੀ ਇਹ ਸਿਰਫ ਨੱਬੇ ਰੁਪਏ ਦੀ ਆਈਟਮ ਹੈ ਤੇ ਬਹੁਤ ਵਧੀਆ ਹੈ ਵੀ।
ਹਾਂ, ਨੱਬੇ ਰੁਪਏ।
ਤੁਸੀਂ ਵੱਡੀ ਗੱਲ ਆ ਵੀ ਕੋਈ ਵੀ ਚੀਜ਼ ਆਨਲਾਈਨ ਮੰਗਾ ਸਕਦੇ ਆ, ਰੇਟ ਜਾਇਜ਼ ਹੀ ਆ ਬਾਈ।
ਹੂੰ
ਵਾਲਿਆਂ ਦੇ ਰੇਟ ਮੈਂਸ਼ਨ ਨਹੀਂ ਕਰੇ ਜਾਂਦੇਗੇ ਕਿਉਂਕਿ ਆਈਟਮਾਂ ਬਹੁਤ ਹੋ ਜਾਂਦੀਆਂ ਹੈਗੀਆਂ।
ਤੇ ਇਹ ਬਣਾਇਆ ਆਪਾਂ ਆਮਲਾ ਬੇਸ ਚਵਨਪ੍ਰਾਸ਼, ਚਵਨਪ੍ਰਾਸ਼ ਆ ਇਹ।
ਚਵਨਪ੍ਰਾਸ਼, ਠੀਕ ਆ।
ਇਹ ਆਮਲਾ, ਹਰੜ, ਬਹੇੜਾ ਨੂੰ ਮੈਸ਼ ਕਰਕੇ ਉਹ ਤੋਂ ਬਣਾਇਆ ਗਿਆ ਚਵਨਪ੍ਰਾਸ਼ ਹੈ।
ਹੂੰ,
ਟੇਸਟ ਬਹੁਤ ਵਧੀਆ ਦਾ, ਤੋਂ ਬਿਨਾਂ ਪਿਸਤਾ, ਕਾਜੂ, ਬਦਾਮ, ਦੇਸੀ ਘਿਓ, ਸ਼ੱਕਰ।
ਬਹੁਤ ਘੈਂਟ ਚੀਜ਼ ਆ ਦੋਸਤੋ, ਦੇਸੀ ਆਰਗੈਨਿਕ ਜਮਾਂ।
ਹੂੰ
ਜਿਹੜੀ ਦੇਸੀ ਚੀਜ਼ ਆ ਘਰੇ ਬਣਾਈ ਹੋਊਗੀ ਉਹ ਖਾ ਲਾਂਗੇ ਤਾਂ ਬਾਈ ਆਪਾਂ ਬਚ ਜਾਂਗੇ। ਅੱਜ ਕੱਲ੍ਹ ਜਿਹੜੀਆਂ ਸਿਹਤ ਆ ਨਾ ਬਾਈ, ਉਹ ਆਰਗੈਨਿਕ ਤੇ ਚੱਲਣਾ ਕੰਮ ਇਹ ਤੋਂ ਬਾਅਦ।
ਬਿਲਕੁਲ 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 ਬਿਲਕੁਲ।
ਤੇ ਵਾਪਸ ਆਪਾਂ ਮੁੜ ਰਹੇ ਆ ਹੁਣ ਘਰੇ ਪਰਤ ਜਾਂਗੇ ਟਾਈਮ ਨਾਲ ਤਾਂ ਚੰਗੀ ਗੱਲ ਹੈ।
ਹੂੰ ਹੂੰ ਬਾਕੀ ਅੱਗੇ ਆ ਇਹ ਹਲਦੀ ਆ ਗਈ,
ਅੱਗੇ ਬਾਈ ਗੁਰਭੇਜ ਆਪਣਾ ਕੀ ਹੈ? ਢਾਈ ਸੌ ਰੁਪਏ ਦਾ। ਢਾਈ ਸੌ ਰੁਪਏ ਦਾ ਬਾਈ ਇਹ, ਢਾਈ ਸੌ ਰੁਪਏ ਦਾ।
ਢਾਈ ਸੌ, ਢਾਈ ਸੌ ਹਾਂਜੀ। ਇਹ ਹਲਦੀ ਆ ਗਈ ਤੇ ਦੇਸੀ ਹਲਦੀ ਆਪਣੀ ਘਰੇ ਯੂਜ਼ ਕਰਨ ਵਾਲੀ ਜਿਹੜੀ ਹੁੰਦੀ ਹੈ, ਸਬਜ਼ੀ 'ਚ ਪਾਉਣ ਵਾਲੀ।
ਹੂੰ, ਠੀਕ ਹੈ। ਇਹ ਵੀ ਗੰਢੀਆਂ ਤੁਸੀਂ ਆਪਦੀਆਂ ਆਪ ਪੀਸਦੇ ਆ।
ਹਾਂਜੀ, ਆਪ ਆਪ ਪੀਸੇ ਹੋਏ।
ਠੀਕ ਹੈ ਬਾਈ,
ਤੇ ਇਹ ਸੇਂਧਾ ਨਮਕ ਹੈ, ਪਾਕਿਸਤਾਨੀ ਸੇਂਧਾ ਨਮਕ ਆ।
ਠੀਕ ਹੈ।
ਇਹ ਜਨਰਲੀ ਮਾਰਕੀਟ ਦੇ ਵਿੱਚ ਨਾ ਇਹਨੂੰ ਸੇਂਧਾ ਕਹਿ ਕੇ ਵੇਚਿਆ ਜਾਂਦਾ।
ਹੂੰ, ਅੱਛਾ, ਇਸ ਚੀਜ਼ ਨੂੰ ਕਹਿੰਦੇ ਹੁੰਦੇ।
ਹਾਂ, ਵਾਈਟ, ਹਾਂ, ਪਸ਼ੂਆਂ ਨੂੰ ਵੀ ਧਰਦੇ ਆ, ਪਰ ਇਹ ਸੇਂਧਾ ਨਹੀਂ ਹੈਗਾ, ਇਹ ਇਰਾਨੀ ਨਮਕ ਹੈ।
ਹਾਂ, ਇਹਦਾ ਆਪਾਂ ਪਸ਼ੂਆਂ ਨੂੰ ਧਰ ਦਿੰਦੇ ਡਲਾਇਆ ਮੂਰੇ ਸੇਂਦਾ। ਇਹ ਇਰਾਨੀ ਨਮਕ ਆ,
ਹਾਂ, ਆਹ ਵਾਲਾ ਰੀਅਲ ਸੇਂਧਾ ਨਮਕ।
ਇਹ ਸਿੱਧਾ ਨਮਕ ਹੈ।
ਜੇ ਤੁਹਾਨੂੰ ਕਿਤੇ ਇਹਨੂੰ ਵੀ ਜ਼ਿਆਦਾਤਰ ਸੇਂਧਾ ਨਮਕ ਕਹਿ ਕੇ ਵੇਚ ਦਿੰਦੇ ਆ, ਪਰ ਇਹ ਵਾਈਟ ਹੁੰਦਾ ਹੈ, ਹਨਾ।
ਹੂੰ, ਵਾਈਟ ਹੁੰਦਾ ਪਿਓਰ ਇਹ ਚੀਜ਼ ਹੈ।
ਇਹ ਵੀਹ ਬਾਈ ਰੁਪਏ ਕਿਲੋ ਮਿਲਦਾ, ਇਹ ਪੰਜਾਹ ਪਚਵੰਜਾ ਰੁਪਏ ਕਿਲੋ।
ਛੇ ਪੰਜਾਹ ਪੰਜਾਹ ਫਰਕ ਹੈ।
ਇਹ ਇਰਾਨ ਤੋਂ ਆਉਂਦਾ, ਇਹ ਪਾਕਿਸਤਾਨ ਦੇ ਸਿੰਧ ਪ੍ਰੋਵਿੰਸ ਤੋਂ ਆਉਂਦਾ।
Okay okay okay
ਇਹ ਰਗੜਿਆ ਹੋਇਆ ਜਿਹੜਾ ਪਿੰਕ ਚ ਤਾਂ ਹੀ ਹੈ ਇਹ। ਜੇ ਤੁਹਾਨੂੰ white ਚ ਮਿਲੂਗਾ ਤਾਂ ਇਹਦਾ ਮਤਲਬ ਜਾਂ ਤਾਂ ਆਹ ਹੈ ਤੇ ਜਾਂ ਇਹਦੀ ਮਿਲਾਵਟ ਕੀਤੀ ਹੋਈ ਇਹਦੇ ਚ।
okay, pink ਮਿਕਸ ਹੋਊਗਾ।
ਹਾਂ, ਮਿਕਸ ਕਰ ਦਿੰਦੇ ਆ। ਆਹ ਬਾਕੀ ਬਲੈਕ ਸਾਲਟ ਹੈ, ਇਹ ਤਾਂ ਆਪਣੇ ਰਾਜਸਥਾਨ 'ਚ ਹੀ ਬਣ ਜਾਂਦਾ ਤੇ ਘੜਿਆਂ 'ਚ ਬਣਦਾ ਆਹ ਵਾਲਾ।
ਠੀਕ ਆ, ਇਹ ਤਾਂ ਆਪਣੇ ਹਾਂਜੀ ਆਮ ਹੀ ਚਾਹੀਦਾ। ਅੱਗੇ ਜੀਰਾ ਬਈ, ਰਾਜਸਥਾਨੀ ਜੀਰਾ ਬਾਈ।
ਇਹ ਰਾਜਸਥਾਨੀ ਜੀਰਾ, ਹਾਂ, ਇਹ ਆਪਣੇ ਨਹੀਂ ਹੁੰਦਾ ਹੈਗਾ, ਨਹੀਂ, ਇਹ ਰਾਜਸਥਾਨ ਤੋਂ ਆਉਂਦਾ ਹੈ।
ਠੀਕ ਆ, ਰਾਜਸਥਾਨ 'ਚ ਜੀਰੇ ਦੀ ਬਹੁਤ ਜਿਹੜੀ ਖੇਤੀ ਹੋ ਰਹੀ ਹੈ ਇਸ ਟਾਈਮ ਨਾ।
ਹੂੰ ਹਾਂ, ਬਿਲਕੁਲ ਬਿਲਕੁਲ। ਰਾਜਸਥਾਨ, ਗੁਜਰਾਤ ਦੇ ਵਿੱਚ ਤਾਂ ਗੜ੍ਹ ਹੈ ਜੀਰੇ ਦਾ।
ਹੂੰ, ਕਾਫੀ ਹੋ ਰਹੀ ਹੈ, ਮੈਂ ਉਹਦੇ ਪਿੱਛੇ ਦੇਖ ਕੇ ਆਇਆ ਸੀ, ਵਿਜ਼ਿਟ ਕਰਕੇ ਆਇਆ।
ਹੂੰ ਬਿਲਕੁਲ ਬਿਲਕੁਲ।
ਇਹ ਬਾਈ ਨਾਰਮਲ ਪ੍ਰਾਈਸ ਤੋਂ ਕਿੰਨਾ ਕੁ ਹੈਗਾ?
ਇਹ ਡੇਢ ਸੌ ਗ੍ਰਾਮ ਹੈ, ਨੱਬੇ ਕੁ ਰੁਪਏ ਦਾ।
ਕੋਈ ਬਾਹਲਾ ਨਹੀਂ ਦੋਸਤੋ।
ਹੂੰ
ਜੇ ਆਪਾਂ ਦਸ ਵੀਹ ਰੁਪਏ ਮਹਿੰਗੀ ਚੀਜ਼ ਲੈ ਰਹੇ ਹਾਂ ਤੇ ਆਪਣੀ ਸਿਹਤ ਹੈ ਜਿਹੜੀ ਉਹ ਕਿਤੇ ਬਚ ਜੂਗੀ ਹੈ ਨਾ, ਖਿਲਵਾੜ ਨਹੀਂ ਹੁੰਦਾ।
ਬਿਲਕੁਲ ਬਿਲਕੁਲ। ਹੂੰ
ਕਿਉਂਕਿ ਬਾਈ ਬਾਜ਼ਾਰੀ ਚੀਜ਼ਾਂ ਤਾਂ ਆਪਾਂ ਵੇਖਦੇ ਹੀ ਅੱਜ ਕੱਲ੍ਹ, ਕਿਤੇ ਕੋਈ ਇੱਟਾਂ ਦਾ ਬੂਰਾ ਮਿਲਾਦਾ ਮਿਰਚਾਂ 'ਚ, ਕਿਤੇ ਕੁਛ ਹੈ ਨਾ, ਬਹੁਤ ਚੀਜ਼ਾਂ ਹੋ ਰਹੀਆਂ।
ਬਹੁਤ ਕੁਛ ਚੱਲੀ ਜਾਂਦਾ, ਬਹੁਤ ਕੁਛ। ਹਾਂ,
ਤਾਂ ਆਹ ਦੇਖ ਲਓ ਬਾਈ, ਇਧਰ ਅਮਰੂਦ ਮੇਨ ਹੈ, ਠੀਕ ਹੈ, ਹਿਸਾਰ ਸਫਾਈ ਦਾ ਅਮਰੂਦ ਆ। ਇਹ ਵੀ ਤੁਸੀਂ ਉੱਥੇ ਬਾਈ ਦਾ ਬਾਗ ਲੱਗਿਆ ਹੋਇਆ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਸਰਾਂ ਆਰਗੈਨਿਕ ਫਾਰਮ ਦੇ ਨਾਂ ਤੇ ਬਾਈ ਫੇਸਬੁੱਕ ਪੇਜ, ਇੰਸਟਾਗ੍ਰਾਮ ਪੇਜ ਸਾਰਾ ਬਾਈ ਦਾ ਚੱਲਦਾ, YouTube ਤੇ ਤੁਸੀਂ ਉੱਥੇ ਜਾ ਕੇ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਦੇਖ ਸਕਦੇ ਆ।
ਤੇ ਆਰਡਰ ਕਰ ਸਕਦੇ ਆ। ਤੇ ਬਾਈ ਜਿਹੜਾ ਨੰਬਰ ਆ ਥੱਲੇ ਚੱਲੀ ਜਾਂਦਾ। ਅੱਜ ਆਪਾਂ ਮੇਲਾ ਜਾਗਦੇ ਜੁਗਨੂੰਆਂ ਦੇ ਪਹੁੰਚੇ। ਬਾਈ, ਇੱਥੇ ਕਿੰਨੇ ਦਿਨ ਆ ਤੁਸੀਂ?
ਇੱਥੇ ਬਾਈ ਪੰਜ ਤੋਂ ਅੱਠ ਤੱਕ ਚੱਲਣਾ ਇਹ। ਕੱਲ ਸ਼ੁਰੂ ਹੋਇਆ ਤੇ ਅੱਠ ਤਰੀਕ ਤੱਕ ਚੱਲਣਾ ਹੈ।
ਪੰਜ ਤੋਂ ਅੱਠ, ਅੱਠ ਤਰੀਕ ਤੱਕ, ਅੱਠ ਤਰੀਕ ਤੱਕ ਬਾਈ ਬਠਿੰਡੇ ਆ, ਪਾਵਰ ਹਾਊਸ ਰੋਡ ਤੇ ਬਾਈ ਮੇਲਾ ਲੱਗਿਆ ਜਿਹੜਾ, ਠੀਕ ਆ।
ਹੂੰ।
ਇੱਥੇ ਆ ਕੇ ਤੁਸੀਂ ਬਾਈ ਤੋਂ ਖਰੀਦ ਸਕਦੇ ਆ। ਬਾਕੀ ਜਿਹੜਾ ਨੰਬਰ ਥੱਲੇ ਚੱਲੀ ਜਾਂਦਾ, ਉਹ ਤੇ ਆਨਲਾਈਨ ਤੁਸੀਂ ਮੰਗਾ ਸਕਦੇ ਆ।